ਤੇ ਪਹਿਲੀ ਗੱਲ ਤਾਂ ਤੁਸੀਂ ਇਹ ਡਰੇਨ 'ਚ ਪਾਣੀ ਪਾ ਹੀ ਨਹੀਂ ਸਕਦੇ ਸਿੱਧਾ ਬਾਈ ਲੋ ਗਲਤ ਆ। ਵੀ ਕਿਉਂ ਪਾਉਂਦੇ ਵੀ ਚੱਕ ਚੱਕ ਕੇ ਤੁਸੀਂ ਉਧਰ ਪਾਣੀ ਭੇਜੋ ਇੱਧਰ ਕਿਉਂ ਭੇਜਦੇ ਹੋ? ਤੁਹਾਡੀਆਂ ਕਿੰਨੀਆਂ ਮੋਟਰਾਂ ਚੱਲਦੀਆਂ?
ਸਾਡੀਆਂ ਅੰਦਰ ਤਿੰਨ ਚੱਲਦੀਆਂ।
ਤੇ ਤੇ ਤਿੰਨ ਇੱਥੇ ਚੱਲ ਸਕਦੀ ਦੋ ਬੰਦ ਕੀਤੀਆਂ।
ਗਊ ਘਾਟ ਪਹੁੰਚੇ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਲਾਈ ਅਧਿਕਾਰੀਆਂ ਦੀ ਕਲਾਸ, ਕਿਹਾ ਜਲਦ ਤੋਂ ਜਲਦ ਬੁੱਢੇ ਦਰਿਆ ਦੇ ਵਿੱਚ ਗੰਦੇ ਪਾਣੀ ਪੈਣਾ ਹੋਣਾ ਚਾਹੀਦਾ ਬੰਦ, ਜਿਹੜੇ ਵੀ ਅਧਿਕਾਰੀ ਇਸ ਦੇ ਲਈ ਜ਼ਿੰਮੇਵਾਰ ਹੋਣਗੇ ਉਹਨਾਂ ਤੇ ਕਾਰਵਾਈ ਕਰਾਂਗੇ।
ਇਹ ਨਹੀਂ ਹੈ ਨਾ ਕਿ ਸ- ਸਰ- ਸਰਕਾਰ ਨੇ ਪੈਸੇ ਦੇ ਦਿੱਤੇ ਉਹਦੇ ਨਾਲ ਇਹਨਾਂ ਦਾ ਇਹਨਾਂ ਨੇ ਕਿਹਾ ਉਸ ਵੇਲੇ ਕਿਹਾ ਪਿਛਲੇ ਸਾਲ ਵੀ ਸਾਡਾ ਇੱਥੇ ਸਟੇ ਹੋਇਆ ਤੇ ਜੇ ਅਸੀਂ ਇਹਦਾ ਬ- ਬ- ਬਦਲਵਾਂ ਪ੍ਰਬੰਧ ਕਰਨਾ ਸਾਨੂੰ 3.5 ਕਰੋੜ ਚਾਹੀਦਾ।
ਜੀ।
ਇਹਨਾਂ ਨੂੰ 3.5 ਕਰੋੜ ਵੀ ਦੇ ਦਿੱਤਾ। ਫਿਰ ਕਹਿੰਦੇ ਸਾਨੂੰ 3.5 ਮਹੀਨੇ ਚਾਹੀਦੇ ਆ, ਤਿੰਨ ਮਹੀਨੇ ਦਾ ਸਾਡੇ ਦਾ ਟਾਈਮ ਅਸੀਂ ਕਿਹਾ ਪਰ ਤੁਹਾਨੂੰ 3.5 ਮਹੀਨੇ ਦਿੱਤੇ ਆ, ਪਰ ਅਸੀਂ 3.5 ਮਹੀਨੇ ਪਾਣੀ ਨਹੀਂ ਪੈਣ ਦੇਣਾ, ਅਸੀਂ ਇਹਦਾ ਬਦਲਵਾਂ ਪ੍ਰਬੰਧ ਕਰਾਂਗੇ। ਤੁਸੀਂ ਦੇਖੋ 16ਵੇਂ ਦਿਨ ਉਹ ਪਾਣੀ ਉਹ ਪੈਪ ਲਾ ਕੇ ਚੜਾਤਾ, ਉਹਨੇ ਪੈਪ ਰਾਹੀਂ ਵੀ ਸਾਰਾ ਪਾਣੀ ਇਹ ਉੱਪਰ ਜਾਂਦਾ ਸੀ। ਹੁਣ ਇਹਨਾਂ ਦਾ ਉਹ ਪੈਪ ਇਹਦੋਂ ਇਹਦੋਂ ਡੇਢਾ ਲਾਇਆ ਹੋਇਆ ਤੇ ਪਾਣੀ ਸਾਰਾ ਦਰਿਆ 'ਚ ਪੈਂਦਾ। ਉਹ ਜਿਹੜੀ ਹੈਗੀਆਂ ਇੱਥੇ ਮੋਟਰਾਂ ਚੱਲਦੀਆਂ ਸੀ, ਉਹ ਲਿਜਾ ਕੇ ਅੰਦਰ ਲਾਤੀਆਂ, ਇੱਥੇ ਵੀ ਲਾ ਦੇਣ ਜੇ ਵਾਧੂ ਪਾਣੀ ਆਉਂਦਾ ਵਾ ਤੇ ਦੋਨੇ ਚਲਾ ਦੇਣ, ਕੋਈ ਇਹਨਾਂ ਨੂੰ ਡੱਕਦਾ? ਪਾਣੀ ਤਾਂ ਇਹਨਾਂ ਦਾ ਹੈ, ਇਹਨਾਂ ਪ੍ਰਬੰਧ ਇਹਨਾਂ ਨੇ ਕਰਨਾ। ਹੁਣ ਅੱਗੇ ਤਾਂ ਕਹਿੰਦੇ ਸੀ ਸਾਡਾ ਸਟੇ ਹੋਇਆ, ਹੁਣ ਦੋ ਪ੍ਰਬੰਧ ਆ, ਇੱਕ 3.5 ਕਰੋੜ ਵਾਲਾ ਤੇ ਇੱਕ ਫ੍ਰੀ ਚ ਅਸੀਂ ਇਹਨਾਂ ਨੂੰ ਕਰਕੇ ਦਿੱਤਾ। ਪ੍ਰਬੰਧ ਕੋਲ ਆ, ਪਾਣੀ ਬੇ ਬਾਈਪਾਸ ਕੌਣ ਜ਼ਿੰਮੇਵਾਰ ਹੈ?
ਸਰਕਾਰ ਦੀ ਛਵੀ ਕਿਤੇ ਨਾ ਕਿਤੇ ਧੂਮਿਲ ਹੋ ਰਹੀ ਹੈ।
ਨਹੀਂ ਉਹਨਾਂ ਦੀ ਸਰਕਾਰ ਦੇ ਉੱਤੇ ਪਊਗਾ ਨਾ, ਸਰਕਾਰ ਪੈਸੇ ਦੇ ਕੇ ਵੀ ਗਾਲਾਂ ਖਾ ਰਹੀ ਹੈ, ਕੌਣ ਜ਼ਿੰਮੇਵਾਰ ਹੈ? ਜੇ ਤਾਂ ਸਰਕਾਰ ਨੇ ਪੈਸੇ ਨਾ ਦਿੱਤੇ ਹੋਣ, ਨਾ ਕੁਝ ਹੋਇਆ ਹੋਵੇ, ਫਿਰ ਅਸੀਂ ਵੀ ਇਹ ਨਹੀਂ ਕਹਿ ਲਈਏ ਵੀ ਅਫਸਰਾਂ ਦਾ ਕੀ ਕਸੂਰ ਆ, ਤੇ ਸਰਕਾਰ ਨੇ ਪੈਸੇ ਨਹੀਂ ਦਿੱਤੇ।
ਬਾਬਾ ਜੀ, ਗੈਰ ਜ਼ਿੰਮੇਵਾਰਾਨਾ ਅਧਿਕਾਰੀਆਂ ਤੇ
ਤੇ ਲੋੜਾਂ ਦੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੇ ਕੋਈ ਇਹਦੇ ਵਿੱਚ ਰੀੜ੍ਹ ਦੀ ਹੱਡੀ ਵਾਲਾ ਹੋਵੇ ਤੇ ਸ- ਇਹਦੇ ਤੇ ਕਾਰਵਾਈ ਕਰੇ। ਕਿਉਂ ਸਰਕਾਰ ਕੁੱਟ ਕਰ ਰਹੀ ਹੈ, ਕਿਉਂ ਗਾਲਾਂ ਕਰ ਰਹੀ ਸਰਕਾਰ? ਇਹਨਾਂ ਨੂੰ ਤਨਖਾਹਾਂ ਦਿੰਦੇ ਆ, ਕੋਈ ਫ੍ਰੀ ਕੋਈ ਕੰਮ ਕਰਦਾ?
ਤੁਹਾਡੇ ਵੱਲੋਂ ਕੋਈ ਹੁਣ ਐਕਸ਼ਨ ਲਿਆ ਲਿਖਤੀ ਤੌਰ
ਸਾਡੇ ਵੱਲੋਂ ਤਾਂ ਐਕਸ਼ਨ ਨਹੀਂ, ਫਿਰ ਅਸੀਂ ਬੰਨ ਬੰਨ- ਬੰਨ ਮਾਰ ਦਾਂਗੇ ਇਹਨੂੰ, ਉਹ ਤਾਂ ਫਿਰ ਕਰਾਂਗੇ ਨਾ। ਅਸੀਂ ਕਹਿੰਦੇ ਨੇ ਇਹਨਾਂ ਕੋ ਮਰਵਾਉਣਾ, ਅਸੀਂ ਥੋੜੋ ਵੀ ਬਾਰ-ਬਾਰ ਇੱਥੇ ਲੱਗ ਰਹੀ। ਇਹ ਕੀ ਕੰਮ ਵਾਸਤੇ ਪੈਸੇ ਦਿੱਤੇ ਆ? ਇਹ ਲਾਉਣਗੇ, ਬੰਦ ਕਰਨਗੇ, ਕਰਵਾ ਕੇ ਹਟਾਂਗੇ।
ਹੁਣ ਦੋ ਵਿਭਾਗ ਦੇ ਅਧਿਕਾਰੀ ਤੁਹਾਡੇ ਸਾਹਮਣੇ ਇਸ ਵੇਲੇ ਮੌਜੂਦ ਆ, ਇੱਕ ਪੋਲੂਸ਼ਨ ਕੰਟਰੋਲ ਬੋਰਡ ਤੋਂ, ਇੱਕ ਸੀਵਰੇਜ ਤੋਂ।
ਗਲਤੀ
ਉਹਨਾਂ ਦੇ ਜਿਹੜੇ ਜਵਾਬ ਨੇ, ਤੁਸੀਂ ਸੰਤੁਸ਼ਟ ਹੋ ਉਹਨਾਂ ਤੋਂ?
ਨਹੀਂ, ਅਸੀਂ ਕਿਸੇ ਤੋਂ ਸੰਤੁਸ਼ਟ ਨਹੀਂ। ਇਹ ਪ- ਪਾਣੀ ਚ ਗਦਾ ਗਧਾ ਰਹੇ ਆ ਜ਼ਿਆਦਾ। ਇੱਥੇ ਤਿੰਨ ਮੋਟਰਾਂ ਚੱਲ ਸਕਦੀਆਂ, ਉੱਥੇ ਚੱਲ ਸਕਦੀਆਂ। ਪ੍ਰਬੰਧ ਇੱਥੇ ਜਿਹੜਾ ਡੀਸੀ ਬੁਲਾ ਲੈ ਕੇ ਚਲੇ ਗਿਆ, ਆਹ ਕਰ ਲਿਆ, ਉਹ ਤੇ ਇਹਨਾਂ ਨੇ ਇਹਨਾਂ ਨੇ ਕਰਨਾ, ਮੈਨੇਜ ਕਰਨਾ। ਇੱਥੇ ਇੱਕ ਮੈਂਬਰ ਪਾਰਲੀਮੈਂਟ ਆਣ ਕੇ ਕਰਿਆ ਕਰੇ, ਇਹਨਾਂ ਦੀ ਨਿਗਰਾਨੀ ਅਸੀਂ ਕਰੀਏ ਵੀ ਆਣ ਕੇ ਇਹਨਾਂ ਦੀਆਂ ਮੋਟਰਾਂ ਦੇਖੀਏ ਚੱਲਦੀ ਹੈ ਕਿ ਨਹੀਂ ਚੱਲਦੀ ਇਹਨਾਂ ਦੇ ਟ੍ਰੀਟਮੈਂਟ ਪਲਾਂਟ ਅਸੀਂ ਚੈੱਕ ਕਰੀਏ। ਇਹ ਕਾਹਦੀ ਤਨਖਾਹ ਲੈਂਦੇ? ਤੇ ਆਈਐਸ ਸੀਨੀਅਰ ਜਿਹੜੇ ਅਧਿਕਾਰੀ ਆ ਬੈਠੇ ਆ ਉੱਥੇ, ਪ- ਪ- ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਕਿ ਜੇ ਥੱਲੇ ਕੋਈ ਜੂਨੀਅਰ ਕੰਮ ਨਹੀਂ ਕਰ ਰਿਹਾ, ਇਹਨਾਂ ਦੀ ਰਿਪੋਰਟ ਨਹੀਂ ਉਹਨਾਂ ਕੋਲ ਨਹੀਂ ਜਾਣੀ ਚਾਹੀਦੀ। ਇਹ ਲੋਕਾਂ ਨੂੰ ਗੰਦ ਖਵਾਉਣ ਦਾ ਨਾ ਠੇਕਾ ਲਿਆ ਹੋਇਆ।
ਅੱਜ ਇੱਕ ਮੈਮ
ਪੂਰੀ ਨਿਭਾਉਂਦੇ ਨਹੀਂ ਪਏ
ਨਹੀਂ ਕੁਝ ਵੀ ਨਹੀਂ ਨਿਭਾਉਂਦੇ ਕੀ ਇਹ ਤਾਂ ਪ- ਖਿਲਵਾੜ ਕਰਦੇ ਲੋਕਾਂ ਨੂੰ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਆ ਲੋਕਾਂ ਨੂੰ ਮਾਰ ਰਹੇ ਆ ਲੋਕਾਂ ਨੂੰ ਸਲੋ ਪੁਆਇਜ਼ਨ ਸਪਲਾਈ ਕਰ ਰਹੇ ਆ ਇਹ ਪੈਸੇ ਲੈ ਕੇ।
ਉਹ ਇਹ ਸੀਵਰੇਜ ਬੋਰਡ ਨੇ ਦੱਸਣਾ ਜੀ ਇਹ ਕਿਉਂ ਬੰਦ ਹੈ ਜੀ।
ਆ ਨਾਮ ਕੀ ਹੈ ਸਰ
ਉਹ ਸੀਵਰੇਜ ਬੋਰਡ ਚਲਾ ਰਹੀ ਹੈ ਸੀਵਰੇਜ ਬੋਰਡ ਏਜੰਸੀ ਹੈ ਇਹਦੀ ਇਹ ਦੱਸਣਗੇ।
ਸਰ ਡੀਜੀ ਤਾਂ ਪਹਿਲਾਂ ਕਾਰਪੋਰੇਸ਼ਨ ਦਾ ਸੀ ਆਪਣਾ
ਨਹੀਂ ਸੀਵਰੇਜ ਰਿਪੋਰਟ ਪੈਸੇ ਨਹੀਂ ਲੈਂਦੇ ਉਹਨਾਂ ਨੂੰ ਕੀ ਹੈ ਕਿ ਪ- ਪੈਸੇ ਲੋਕਾਂ ਦੇ ਲਈ
ਲੈਂਦੇ ਜੀ
ਸਰ ਤੁਹਾਡਾ ਸ਼ੁਭ ਨਾਮ ਕੀ ਹੈ ਕਿਹੜੇ ਡਿਪਾਰਟਮੈਂਟ ਤੋਂ?
ਜਾਣ ਤੇ ਕੰਮ ਨਾ ਕਰਨ
ਮੈਂ ਮਿਊਨਿਸਪਲ ਕਾਰਪੋਰੇਸ਼ਨ ਚੋਂ ਹੈਗਾ ਐਸਸੀ ਹਾਂ ਏਕਜੋਤ ਸਿੰਘ। ਮੈਨੂੰ ਮੈਸੇਜ ਲੱਗਿਆ ਹੁਣੇ ਕਿ ਤੁਸੀਂ ਵੀ ਆ ਜਾਓ ਕਿਉਂਕਿ ਇੱਥੇ ਸੀਵਰੇਜ ਬੋਰਡ ਨੂੰ ਬੁਲਾਇਆ ਗਿਆ ਸੀਗਾ ਇੱਥੇ ਪਹਿਲੇ ਤੇ ਮੈਂ ਵੀ ਆ ਗਿਆ ਇਸ ਲਈ ਇਹਨਾਂ ਨਾਲ ਮੇਰੀ ਪੈ- ਸਵੇਰੇ ਵੀ ਗੱਲ ਹੋਈ ਹੈ। ਮੈਂ ਕਿਹਾ ਤੁਹਾਡੀ ਮੋਟਰਾਂ ਨਹੀਂ ਪ੍ਰੋਪਰ ਚੱਲਦੀਆਂ ਪਈਆਂ ਪਲੱਸ ਜਿਹੜਾ ਪਿੱਛੇ ਜਿਹੜਾ ਖੂਹ ਹੈਗਾ ਉਹਦੇ 'ਚ ਪਾਣੀ ਪ੍ਰੋਪਰ ਨਹੀਂ ਮਿਲ ਰਿਹਾ ਜਿੰਦੇ ਕਾਰਨ ਉੱਥੇ ਮੋਟਰਾਂ ਪਾਣੀ ਨਹੀਂ ਚੱਕ ਰਹੀਆਂ। ਨਹੀਂ ਤਾਂ ਉੱਥੇ ਪਾਣੀ ਜੇ ਚੱਕ ਲੈਣ ਤਾਂ ਸਭ ਸੈੱਟ ਹੋ ਜਾਏਗਾ।
ਜੇ ਇੱਥੇ ਲੱਗੀਆਂ ਇੱਥੇ ਹੀ ਤਿੰਨ ਚਲਾ ਚੱਲਦੀਆਂ ਰਹਿਣ ਦਿੰਦੀਆਂ ਤੇ ਤਿੰਨਾਂ ਤਿੰਨ ਪਾਣੀ ਤੱਕ
ਬਾਬਾ ਜੀ ਦੋਨੋਂ ਪਾਸੇ ਹੋ ਸਕਦਾ ਹੈ, ਉੱਥੇ ਵੀ ਹੋ ਸਕਦਾ ਹੈ। ਜੇ ਉੱਥੇ ਵੀ ਮੋਟਰ ਜ- ਜੇ ਸਹੀ ਕਰ ਦੇਣ ਨਾ ਪਾਈਪ ਖੋਲ ਦੇਣ ਇੱਕ ਅ- ਆਪਾਂ ਚੱਲਦੇ ਹਾਂ ਜ਼ਿਆਦਾ ਇੱਕ ਮਿੰਟ ਮੈਂ ਤੁਹਾਨੂੰ ਦਿਖਾਣਾ 10 ਮਿੰਟ 'ਚ ਫਰਕ ਹੋ ਜਾਣਾ 10 ਮਿੰਟ 'ਚ ਦਿਖਾ ਦਾਂਗੇ
ਇੱਥੇ ਨਹੀਂ ਉਹ ਤਾਂ ਇਹਨਾਂ ਦੀ ਉਹਨਾਂ ਉਹਨਾਂ ਕਿਉਂ ਨਹੀਂ ਕਰਦੇ?
साहब एक बोल रहे हैं कि जो अ, बीच में वो है सीवर लाइन है जो भट्टियां जाती है वो साफ नहीं करवाई कॉर्पोरेशन ने।
ਇਹ ਉਹਦੇ ਨਾਲ ਨਹੀਂ ਹੈਗਾ ਕਾਰਨ ਜੀ ਇਹਦਾ ਕਾਰਨ ਸਿਰਫ ਇਹੀ ਹੈ ਕਿ ਜਿਹੜਾ ਇਹਨਾਂ ਦੇ ਇੱਥੇ ਅੰਦਰ ਪਾਈਪ ਹੈ ਆਪਾਂ ਚੱਲਦੇ ਹਾਂ ਉੱਥੇ ਉੱਥੇ ਮੋਟਰ ਚਲਾ ਕੇ ਦੇਖ ਲੈਂਦੇ ਹਾਂ
नहीं नहीं जो सी।
ਪੱਟੀਆਂ ਸਰ ਮੋਟਰਾਂ ਚੱਲ ਰਹੀਆਂ ਜੀ।
ਤੁਹਾਡੀਆਂ ਮੋਟਰਾਂ ਨਹੀਂ ਚੱਲਦੀਆਂ?
ਇੱਥੇ ਜੋ ਬਾਹਰ ਟੈਂਪਰੇਰੀ ਇਹ ਸਿਸਟਮ ਕੀਤਾ ਗਿਆ ਸੀਗਾ ਇੱਥੇ ਸਾਡੀਆਂ ਤਿੰਨ ਮੋਟਰਾਂ ਵੀ ਇੱਥੇ ਫਿਕਸ ਕੀਤੀਆਂ ਗਈਆਂ ਸੀ ਜਿਨ੍ਹਾਂ ਵਿੱਚੋਂ ਦੋ ਆ ਸੋਲਿਡ ਵੇਸਟ ਆਉਣ ਕਰਕੇ ਉਹਨਾਂ ਦੀ ਸ਼ਾਫਟ ਟੁੱਟ ਗਈ। ਉਹ ਆਪਾਂ ਜਲਦੀ ਰਿਪੇਅਰ ਕਰਕੇ ਅੱਜ ਤੱਕ ਇੱਕ ਲਗਾ ਦੇਾਂਗੇ ਤੇ ਇੱਥੇ ਬੰਨ ਫਿਰ ਇੱਕ ਕਰ ਦਿਆਂਗੇ।
ਸਰਕਾਰ ਵੱਲੋਂ
ਬਟ
ਸ਼ਾ- ਸ਼ਾਫਟ ਟੁੱਟੇ ਨੂੰ ਕਿੰਨੇ ਦਿਨ ਹੋ ਗਏ?
ਸਰਕਾਰ ਤੁਸੀਂ ਕਹਿ ਰਹੇ ਹੋ ਵੀ ਟੈਂਪਰੇਰੀ ਹੈ ਸਰਕਾਰ ਨੇ ਕਰੋੜਾਂ
ਸ਼ਾਫਟ
ਸ਼ਾਫਟ ਟੁੱਟੇ ਨੂੰ
ਰੁਪਏ ਲਾਤਾ ਤੁਸੀਂ ਟੈਂਪਰੇਰੀ ਦੱਸੀ ਜਾਂਦੇ ਹੋ।
ਸਰ ਜਿਹੜਾ ਮਸ਼ੀਨਰੀ ਦਾ ਹੈ ਜਿਹੜਾ ਸਿਵਲ ਸਟਰਕਚਰ ਹੈ ਉਹੀ ਰਿਪੇਅਰ ਕੀਤਾ ਮਸ਼ੀਨਰੀ ਆਪਣੀ ਨਵੀਂ ਹੈ। ਠੀਕ ਹੈ ਜੀ ਇੱਥੇ ਮਸ਼ੀਨਰੀ ਦਾ ਹੀ ਹੋਇਆ ਸਾਰਾ ਜਿੰਨਾ ਵੀ ਹੈ ਕੰਮ ਹਾਂਜੀ ਸ਼ਾਫਟ ਟੁੱਟੇ ਨੂੰ ਹੋ ਗਏ ਜੀ 2 ਹਫ਼ਤੇ।
ਸ਼ਾਫਟ ਟੁੱਟੇ ਨੂੰ ਕਿੰਨੇ ਦਿਨ ਹੋ ਗਏ? ਦੋ ਹਫ਼ਤੇ ਤੋਂ ਹਲੇ ਤੱਕ ਉਹ ਠੀਕ ਨਹੀਂ ਹੋਈ।
ਇਹ ਉਹ 2 ਹਫ਼ਤੇ 2 ਹਫ਼ਤੇ ਲੱਗਦੇ ਜੀ ਉਹ ਮਸ਼- ਅ, ਮਸ਼ੀਨਰੀ ਵੱਡੀ ਆ ਉਹ ਉਹਨੂੰ ਰਿਪੇਅਰ ਹੋਣ ਨੂੰ ਟਾਈਮ ਲੱਗਦਾ 2 ਹਫ਼ਤੇ ਦਾ ਮਿਨੀਮਮ ਟਾਈਮ ਲੱਗਦਾ ਇੱਥੇ।
ਤੁਸੀਂ ਪਰ ਤੁਸੀਂ ਐਕਸਟਰਾ ਰੱਖੋ ਤੁਹਾਨੂੰ ਤੁਸੀਂ ਪੈਸੇ ਲੈਣੇ ਆ ਕਿਹੜੀ ਚੀਜ਼ ਫ੍ਰੀ ਕਰਦੇ ਆ?
ਬਲਰਾਜ, ਐਕਸ਼ਨ ਬਲਰਾਜ।
ਜਦ ਤੁਹਾਨੂੰ ਮਿਊਨਿਸਪਲ ਕਮੇਟੀ ਪੈਸੇ ਦੇ ਰਹੀ ਹੈ ਤੁਸੀਂ ਐਕਸਟਰਾ ਰੱਖੋ ਜੇ ਖਰਾਬ ਹੁੰਦੀ ਉਹਦੀ ਤਾਂ ਬਦਲ ਕਰੋ ਇਹ ਥੋੜਾ ਤੁਸੀਂ ਉਹਨਾਂ ਚਿਰ ਤੁਸੀਂ ਦਰਿਆ 'ਚ ਪਾਣੀ ਸੁੱਟੋਗੇ।
ਸਰ, ਇਹਦੀ ਤਾਂ ਅਸੀਂ ਸਰ ਸਰ ਇਹਦੀ ਤਾਂ ਅਜੇ ਡਿਮਾਂਡ ਵੀ ਨਹੀਂ ਕੀਤੀ ਜਾ ਰਹੀ ਜੀ ਇੱਥੇ ਦੀ ਮੇਨਟੇਨੈਂਸ ਦੀ ਕੋਈ ਡਿਮਾਂਡ ਨਹੀਂ ਕੀਤੀ ਜਾ ਰਹੀ।
ਚਲੋ ਯਾਰ ਬਾਕੀ ਦੇ ਕੀਤੀ ਜਾ ਰਹੀ ਹੈ ਨਾ ਉਹ ਕਰਨੀ ਤਾਂ ਉਹ ਤਾਂ ਤੁਸੀਂ ਕਰਨੀ ਹੈ।
ਨਹੀਂ ਨ- ਕਰਨੀ ਨਾ ਕਰਨੀ ਤਾਂ ਤੁਹਾਡੀ ਮਰਜ਼ੀ ਹੈ ਸਾਡਾ ਮਤਲਬ ਪਾਣੀ ਨਹੀਂ ਪੈਣਾ ਚਾਹੀਦਾ
ਪਰ ਇਹ ਹੈ ਕਿ ਇੱਥੇ ਜਦੋਂ ਟੈਂਪਰੇਰੀ ਵੀ ਚਲਾਇਆ ਜਾ ਰਿਹਾ ਸੀਗਾ ਉਹ ਕਨੈਕਸ਼ਨ ਉੱਥੋਂ ਹੀ ਸੀਗੇ ਆਪਣੇ ਪਹਿਲੇ ਵਾਲੇ ਆਈਪੀਐਸ ਤੋਂ ਤੇ ਹੁਣ ਇੱਥੇ ਪਹਿਲਾਂ ਕਾਰਪੋਰੇਸ਼ਨ ਦਾ ਡੀਜੀ ਸੈੱਟ ਖੜਾ ਸੀਗਾ। ਹੁਣ ਜੇ ਆ ਨਹੀਂ ਚੱਲ ਰਹੀ ਪਹਿਲਾਂ ਡੀਜੀ ਸੈੱਟ ਕਿਉਂ ਚੱਕਿਆ ਗਿਆ ਜੀ? ਇਹ ਤਾਂ ਸਾਡੀ ਵੀ ਸਾਨੂੰ ਵੀ ਇਤਲਾਹ ਕੋਈ ਨਹੀਂ ਹੈ ਜੀ ਕਿਹੜਾ ਸਰ?
ਨਹੀਂ ਇੱਕ ਇੱਕ ਕਿੱਦਾਂ ਚੱਲ ਰਹੀ ਹੈ?
ਨਹੀਂ ਇੱਕ ਇੱਕ ਚੱਲ ਨਹੀਂ ਰਹੀ ਜੀ।
ਇੱਕ ਇੱਕ ਹੈ ਇੱਕ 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 ਕਿੱਦਾਂ ਨਹੀਂ ਲਾਈਟ ਤੇ ਜੇ ਅੰਦਰ ਵਾਲੀਆਂ ਕਿੱਦਾਂ ਚੱਲ ਰਹੀਆਂ?
ਇਹ- ਇੱਕ ਨੇ ਉਹ ਲਾਈਟ ਤੇ ਹੀ ਚੱਲਦੀ ਹੈ ਜੋ ਪਾਵਰ ਆਂਦੀ ਹੈ। ਅੰਦਰ ਵਾਲੀਆਂ ਉਹ ਡੀਜੀ ਤੇ ਹੁਣ ਹਾਲ ਦੀ ਘੜੀ ਚੱਲ ਰਹੀਆਂ।
ਤੇ ਫਿਰ।